ਆਹ ਦੇਖ ਲਓ ਕਿੰਨਾ ਭਿਆਨਕ ਹਾਦਸਾ ਹੋਇਆ ਹੈ। ਇਹ ਪੰਜਾਬ ਵਿੱਚ ਹੋਇਆ ਹੈ, ਜ਼ਿਲ੍ਹਾ ਗੁਰਦਾਸਪੁਰ। ਸਕੂਲ ਬੱਸ ਚੌਕ ਦੇ ਵਿੱਚ ਬੱਚਿਆਂ ਨੂੰ ਉਤਾਰ ਰਹੀ ਹੈ। ਦੁਪਹਿਰ ਦਾ ਵਾਕਿਆ ਇਹ। ਬੱਚਿਆਂ ਨੂੰ ਸਕੂਲ ਬੱਸ ਉਤਾਰ ਰਹੀ ਹੈ, ਉਧਰੋਂ ਸਾਹਮਣੇ ਤੋਂ ਟਰੱਕ ਆ ਰਿਹਾ ਹੈ। ਬੱਸ ਵਾਲੇ ਨੇ ਵੀ ਗੱਡੀ ਤੋਰਤੀ। ਚਲੋ ਟਰੱਕ ਵਾਲੇ ਨੇ ਵੀ ਲੱਗਦਾ ਉਹਨੇ ਗਲਤੀ ਕਰੀ ਆ, ਚੌਕ 'ਚ ਸਪੀਡ ਘੱਟ ਹੋਣੀ ਚਾਹੀਦੀ ਸੀ। ਪਰ ਪ੍ਰਮਾਤਮਾ ਦਾ ਸ਼ੁਕਰ ਹੈ, ਇੱਕ ਬਹੁਤ ਵੱਡਾ ਹਾਦਸਾ। ਨਿੱਕੇ ਨਿੱਕੇ ਬੱਚੇ ਸੀਗੇ, ਬਹੁਤ ਦਰਦ ਹੁੰਦਾ ਜਦੋਂ ਬੱਚਿਆਂ ਦੇ ਕੋਈ ਸੱਟ ਲੱਗਦੀ ਹੈ ਜਾਂ ਇਦਾਂ ਦਾ ਕੋਈ ਹਾਦਸਾ ਹੁੰਦਾ। ਪਰਮਾਤਮਾ ਦਾ ਲੱਖ ਸ਼ੁਕਰ ਹੈ ਵੀ ਪਰਮਾਤਮਾ ਤੈਨੇ ਇੱਕ ਵੱਡੇ ਹਾਦਸੇ ਤੋਂ ਬਚਾ ਲਿਆ। ਉਹ ਪਰਿਵਾਰ ਹੀ ਉੱਜੜ ਜਾਂਦੇ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਕੁਝ ਹੋ ਜੇ। ਦੋਨੇ ਇਸ ਐਕਸੀਡੈਂਟ ਦੇ ਵਿੱਚ ਦੋਨੇ ਹੀ ਬਚ ਗਏ ਨੇ। ਟਰੱਕ ਵਾਲਾ ਡਰਾਈਵਰ ਵੀ ਬਚ ਗਿਆ, ਉਹਦਾ ਸ਼ੀਸ਼ਾ ਟੁੱਟਿਆ, ਡਰਾਈਵਰ ਬਾਹਰ ਨਿਕਲਦਾ ਦੇਖਿਆ ਤੁਸੀਂ, ਠੀਕ ਹੈ ਨਾ? ਬੱਸਾਂ 'ਚ ਜਿਹੜੇ ਬੱਚੇ ਸੀਗੇ ਉਹ ਵੀ ਸੇਫ ਨੇ। ਪਰ ਯਾਰ ਇੱਥੇ ਗਲਤੀ ਕਿਹਦੀ ਹੈ, ਇਹ ਕਮੈਂਟ ਬਾਕਸਾਂ 'ਚ ਦੱਸੋ ਵੀ ਬੱਸ ਵਾਲੇ ਦੀ ਗਲਤੀ ਹੈ ਜਾਂ ਟਰੱਕ ਵਾਲੇ ਦੀ ਹੈ। ਮੈਨੂੰ ਦੋਨਾਂ ਦੀ ਲੱਗਦੀ ਹੈ। ਬੱਸ ਵਾਲੇ ਨੇ ਵੀ ਬੱਸ ਖੜੀ ਤੋਰ ਲਈ ਹੈ, ਟਰੱਕ ਵਾਲਾ ਵੀ ਸਮਝ ਨਹੀਂ ਆਉਂਦਾ ਕਿਹੜੇ ਹਿਸਾਬ ਨਾਲ ਆ ਰਿਹਾ ਸੀਗਾ, ਨਾਲੇ ਆਪਣਾ ਨੁਕਸਾਨ ਕਰਿਆ ਨਾਲੇ। ਆ ਰੀਪਲੇ ਕਰਕੇ ਦੇਖੋ ਔਰ ਕਮੈਂਟ ਜ਼ਰੂਰ ਕਰਿਓ। ਐਕਸੀਡੈਂਟ ਭਿਅੰਕਰ ਹੋਇਆ, ਸਮਝ ਤੋਂ ਬਾਹਰ ਹੈ ਗੱਲ। ਪਤਾ ਨਹੀਂ ਲੋਕਾਂ ਨੂੰ ਸ਼ਾਂਤੀ ਹੈ ਹੀ ਨਹੀਂ। ਆਰਾਮ ਨਾਲ ਗੱਡੀ ਚਲਾਉਣੀ ਤਾਂ ਲੋਕਾਂ ਦੇ, ਜਿਹਨੂੰ ਕਹਿੰਦੇ ਨੇ ਨਾ ਵੀ ਸਰੀਰ ਚੋਂ ਅ, ਸ਼ਾਂਤੀ ਦੇ ਤੱਤ ਹੀ ਮੁੱਕ ਗਏ ਨੇ। ਭੱਜ ਨੱਠ ਭੱਜ ਨੱਠ, ਕਮਾਲ ਇਹ ਹੋਈ ਪਈ ਹੈ ਲੋਕਾਂ ਦੀ ਵੀ ਯਾਰ ਚੌਕ ਹੈ, ਚੌਕ 'ਚ ਤੂੰ ਗੱਡੀ ਹੌਲੀ ਕਰ ਲੈ। ਔਰ ਲੋਡ ਗੱਡੀ ਹੈ, ਖਾਲੀ ਗੱਡੀ ਹੋਵੇ ਫਿਰ ਵੀ ਸਮਝ ਆਉਂਦਾ, ਲੋਡ ਗੱਡੀ ਨੂੰ ਦੱਬੀ ਆਉਂਦਾ ਪਤੰਦਰ, ਠੀਕ ਹੈ ਨਾ? ਇਹ ਤਾਂ ਆ ਕੈਮਰਾ ਲੱਗਿਆ ਹੋਇਆ ਸੀ ਕਿਸੇ ਭਰਾ ਦੇ ਘਰ ਦੇ ਉੱਪਰ, ਜਿਹੜਾ ਸਾਰਾ ਰਿਕਾਰਡ ਹੋ ਗਿਆ। ਸੱਚ ਸਾਹਮਣੇ ਆਉਂਦਾ ਵੀ ਹਾਂ ਜੀ ਕਿਹਦੀ ਗਲਤੀ ਹੈ, ਕੀ ਨਹੀਂ ਹੈ। ਬਾਕੀ ਭਰਾ ਮੈਨੂੰ ਤਾਂ ਦੋਨਾਂ ਦੀ ਗਲਤੀ ਲੱਗਦੀ ਹੈ ਵੀ ਦੋਨੇ ਅਹ, ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਪਤਾ ਨਹੀਂ ਕਿਹੜੇ ਧਿਆਨ 'ਚ ਬ- ਗੱਡੀਆਂ ਚਲਾ ਰਹੇ ਸੀਗੇ। ਪਰ ਪ੍ਰਮਾਤਮਾ ਦਾ ਸ਼ੁਕਰ ਹੈ ਜਿਹੜੇ ਜਵਾਕ ਬਚ ਗਏ ਨੇ, ਬੱਚਿਆਂ ਦਾ ਨੁਕਸਾਨ ਨਹੀਂ ਹੋਇਆ, ਸਾਰੇ ਬੱਚੇ ਸੇਫ ਨੇ, ਟਰੱਕ ਡਰਾਈਵਰ ਸੇਫ ਹੈ। ਚਲੋ ਗੱਡੀਆਂ ਨੇ ਤਾਂ ਖਾਧੀ ਕੜੀ, ਗੱਡੀਆਂ ਰਿਪੇਅਰ ਹੋ ਜਾਣਗੀਆਂ, ਗੱਡੀਆਂ ਦਾ ਕੋਈ ਇੰਨਾ ਬੜਾ ਡਰ ਨਹੀਂ ਹੈਗਾ। ਪਰਮਾਤਮਾ ਨੇ ਇੱਕ ਵੱਡਾ ਹਾਦਸੇ ਨੂੰ ਬਸ ਜਿਹਨੂੰ ਕਹਿੰਦੇ ਹੁੰਦੇ ਨੇ ਵੀ ਮੋਢਾ ਲਾ ਕੇ ਰੋਕ ਲਿਆ। ਵੀਡੀਓ ਨੂੰ ਕਰੋ ਸ਼ੇਅਰ ਔਰ ਕਮੈਂਟ ਬਾਕਸਾਂ 'ਚ ਦੱਸਿਓ ਜਰੂਰ। ਮੈਨੂੰ ਹਜੇ ਤੱਕ ਨਹੀਂ ਸਮਝ ਆ ਰਿਹਾ ਵੀ ਗਲਤੀ ਕੱਢਾਂ ਕਿਹਦੀ, ਇੱਕੋ ਤਰਫੀ ਨਿਕਲਦੀ ਉਹ ਨਹੀਂ ਹੈਗੀ। ਦੋਨੇ ਐਂ ਲੱਗਦਾ ਜਿਵੇਂ ਗਲਤ ਸੀਗੇ, ਦੋਨੇ ਠੀਕ ਲੱਗਦੇ।